ਮੇਰੇ ਸੱਜਣੋ, ਮਿੱਤਰੋ ਤੇ ਮੇਰੇ ਵੀਰੋ ਤੇ ਭਰਾਵੋ, ਮੈਂ ਕਈ ਦਿਨਾਂ ਤੋਂ ਵੀਡੀਓ ਪਾਈ ਨਹੀਂ ਸੀ। ਬੰਦੇ ਕਈ ਵਾਰੀ ਕਹਿ ਦਿੰਦੇ ਯਾਰ ਵੀ ਇਹ ਤਾਂ ਵਿੱਚ ਅਪਡੇਟ ਹਰ ਹਰ ਰੋਜ਼ ਚਾਹੀਦੀ ਹੈ। ਤੇ ਪਰ ਮੈਂ ਜਿਹੜੀ ਅੱਜ ਵੀਡੀਓ ਪਾਉਣ ਜਾ ਰਿਹਾ, ਉਹ ਮੈਂ ਮੋਦੀ ਦਾ ਗੀਤ ਲਿਖਿਆ। ਤੇ ਜੇ ਮੇਰੀ ਵੀਡੀਓ ਚੰਗੀ ਲੱਗੇ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਇੱਕ ਮੋਦੀ ਜਦੋਂ ਵੋਟਾਂ 'ਚ ਇਲੈਕਸ਼ਨ ਲੜਦਾ, ਤੇ ਉਹ ਜਿਵੇਂ ਆਪਣੇ ਪੇਂਡੂ ਲੋਕ ਹੁੰਦੇ ਆ, ਕਹਿਣਾ ਵੀ ਮੋਦੀ ਨੂੰ ਵੋਟਾਂ ਪਾਉਣੀਆਂ। ਤੇ ਉਹ ਜਿਹੜਾ ਨੁਮਾਇੰਦਾ ਹੁੰਦਾ ਪਿੰਡ ਦਾ, ਉਹਨੇ ਕਹਿਣਾ ਹੀ ਹੁੰਦਾ ਵੀ ਭਾਈ ਆਪਾਂ ਮੋਦੀ ਨੂੰ ਵੋਟਾਂ ਪਾਉਣੀਆਂ। ਤੇ ਉਹ ਕਿਸੇ ਬੀਬੀ ਨਾਲ ਜਦੋਂ ਗੱਲ ਕਰਦੀ ਹੈ ਤੇ ਉਹਦਾ ਟਾਕਰਾ ਹੋ ਜਾਂਦਾ। ਉਹ ਕਹਿੰਦੀ, ਮੋਦੀ ਨੂੰ ਵੋਟਾਂ ਪਵਾ ਤੀਆਂ, ਸਾਨੂੰ ਦਿੱਤਾ ਕੀ ਹੈ, ਤੇ ਸਾਰੀਆਂ ਗਰਾਂਟਾਂ ਤਾਂ ਤੂੰ ਆਪ ਖਾ ਗਈਆਂ। ਤੇ ਉਹ ਦਗਾਣਾ, ਹੁਣ ਦਗਾਣੇ ਰਾਹੀਂ ਮੈਂ ਦੱਸੂੰਗਾ ਵੀ ਉਹਨਾਂ ਜਵਾਬ ਸਵਾਲ ਹੈ। ਮੋਦੀ ਕੀ ਕਹਿੰਦਾ, ਉਹ ਬੀਬੀ ਮੂਹਰੇ ਕੀ ਕਹਿੰਦੀ ਹੈ, ਤੇ ਜੋ ਮੂਹਰੇ ਲਾਣੇਦਾਰ ਜਿਹਨਾਂ ਨੇ ਵੋਟਾਂ ਪਵਾਈਆਂ ਤੇ ਉਹ ਮੂਹਰੇ ਕੀ ਜਵਾਬ ਦਿੰਦਾ। ਉਹ ਖੰਡ ਦਾਲ ਕਣਕ ਬੰਦ ਕਰਤੀ ਵੇ, ਹੁਣ ਰਾਜ ਹੋ ਗਿਆ ਮੋਦੀ ਦਾ। ਖੰਡ ਦਾਲ ਕਣਕ ਬੰਦ ਕਰਤੀ ਵੇ, ਹੁਣ ਰਾਜ ਹੋ ਗਿਆ ਮੋਦੀ ਦਾ। ਮੋਦੀ ਨੂੰ ਵੋਟਾਂ ਪਾ ਕੇ ਵੇ, ਮੋਦੀ ਨੂੰ ਵੋਟਾਂ, ਮੋਦੀ ਨੂੰ ਵੋਟਾਂ ਪਾ ਕੇ ਵੇ, ਗਲ ਪਾ ਲਿਆ ਬਦਨਸੀਬੀ ਨੂੰ। ਮੋਦੀ ਨੂੰ ਰਾਜ ਬਿਠਾ ਕੇ ਵੇ, ਘਰੇ ਸੱਦ ਲਿਆ ਆਪ ਗਰੀਬੀ ਨੂੰ। ਮੋਦੀ ਨੂੰ ਰਾਜ ਬਿਠਾ ਕੇ ਵੇ, ਘਰੇ ਸੱਦ ਲਿਆ ਆਪ ਗਰੀਬੀ ਨੂੰ। ਕਰੋ ਸਬਰ ਥੋੜ੍ਹਾ ਜਿਹਾ ਬੀਬਾ ਜੀ, ਹਜੇ ਪਿਆ ਖਜ਼ਾਨਾ ਖਾਲੀ ਨੀ। ਉਹ ਕਰੋ ਸਬਰ ਥੋੜ੍ਹਾ ਜਿਹਾ ਬੀਬਾ ਜੀ, ਹਜੇ ਪਿਆ ਖਜ਼ਾਨਾ ਖਾਲੀ ਨੀ। ਇੱਕ ਪਾਸੇ ਸੀ ਕਾਂਗਰਸ ਅੜੀਏ, ਦੂਜੇ ਪਾਸੇ ਝਾੜੂ ਤੇ ਅਕਾਲੀ ਨੀ। ਇੱਕ ਪਾਸੇ ਸੀ ਕਾਂਗਰਸ ਅੜੀਏ, ਦੂਜੇ ਪਾਸੇ ਝਾੜੂ ਤੇ ਅਕਾਲੀ ਨੀ। ਕੰਮ ਸਭ ਦਾ ਲੋਟ ਆ ਜਾਣਾ ਏ, ਸਭ ਦਾ ਲੋਟ ਆ ਜਾਣਾ ਏ, ਹੋ ਗਏ ਕਰਜ਼ੇ ਮਨਜ਼ੂਰ ਕੁੜੇ। ਅਸੀਂ ਪਹਿਲੀ ਫਾਈਲ ਵਿੱਚ ਭਰ ਦਿਆਂਗੇ ਨੀ ਤੇਰਾ ਨਾਮ ਜ਼ਰੂਰ ਕੁੜੇ। ਪਹਿਲੀ ਫਾਈਲ ਵਿੱਚ ਭਰ ਦਿਆਂਗੇ ਨੀ ਤੇਰਾ ਨਾਮ ਜ਼ਰੂਰ ਕੁੜੇ। ਹਰ ਚੀਜ਼ ਮਿਲੂਗੀ ਸਸਤੀ ਵੇ, ਤੂੰ ਵੋਟਾਂ ਆਖ ਪਵਾ ਲਈਆਂ। ਹਰ ਚੀਜ਼ ਮਿਲੂਗੀ ਸਸਤੀ ਵੇ, ਤੂੰ ਵੋਟਾਂ ਆਖ ਪਵਾ ਲਈਆਂ। ਦਿੱਤਾ ਨਾ ਕੱਖ ਗਰੀਬਾਂ ਨੂੰ, ਸਭ ਆਪ ਗਰਾਂਟਾਂ ਖਾ ਲਈਆਂ। ਦਿੱਤਾ ਨਾ ਕੱਖ ਗਰੀਬਾਂ ਨੂੰ, ਸਭ ਆਪ ਗਰਾਂਟਾਂ ਖਾ ਲਈਆਂ। ਨਾ ਆਪਣਿਆਂ ਵਾਲੀ ਗੱਲ ਰਹੀ।